ਫਿਰੋਜ਼ਪੁਰ ਜੇਲ੍ਹ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਜਿੱਥੇ ਕਿ ਤਲਾਸ਼ੀ ਦੌਰਾਨ ਕਈ ਵਾਰੀ ਮੋਬਾਈਲ ਫੋਨ ਬਰਾਮਦ ਹੁੰਦੇ ਨੇ ਅਤੇ ਨਸ਼ਾ ਵੀ ਬਰਾਮਦ ਹੁੰਦਾ ਹੈ ਅਤੇ ਜੇਲ੍ਹ ਵਿੱਚ ਹੋਣ ਵਾਲੇ ਲੜਾਈਆਂ ਝਗੜਿਆਂ ਕਰਕੇ ਵੀ ਜੇਲ੍ਹ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਅਤੇ ਅੱਜ ਇੱਕ ਹੋਰ ਨਵਾਂ ਮਾਮਲਾ ਕੇਂਦਰੀ ਜੇਲ੍ਹ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹਵਾਲਾਤੀਆਂ ਦੇ ਵੱਲੋਂ ਇੱਕ ਹਵਾਲਾਤੀ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹੋਏ ਹਵਾਲਾਤੀ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇਸ ਹਮਲੇ ਵਿੱਚ ਜ਼ਖਮੀ ਹੋਏ ਰੁਕਮਣਦੀਪ ਸਿੰਘ ਨੇ ਦੱਸਿਆ ਕਿ ਸਾਡੇ ਦੋਹਾਂ ਦੇ ਵਿਚਕਾਰ ਮਾਮੂਲੀ ਜਿਹੀ ਕਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਦੂਜੇ ਹਵਾਲਾਤੀ ਦੇ ਨਾਲ ਉਸਦੇ ਸਾਥੀਆਂ ਨੇ ਮਿਲ ਕੇ ਮੇਰੇ ਉੱਤੇ ਗੰਭੀਰ ਤੌਰ ਤੇ ਹਮਲਾ ਕਰ ਦਿੱਤਾ।
ਕੀ ਨਾਮ ਹੈ ਤੁਹਾਡਾ?
ਰੁਕਮਨਦੀਪ ਸਿੰਘ।
ਲੜਾਈ ਕਿੰਦੇ ਨਾਲ ਹੋਈ ਹੈ ਜੀ?
ਬੈਰਕ ਦੇ ਵਿੱਚ ਆਪਸ ਵਿੱਚ ਮੁੰਡੇ ਬੋਲੇ।
ਤੇ ਕਿੰਨੇ ਜਣੇ ਸੀ ਉਹ?
ਇੱਕ ਜਣਾ।
ਇੱਕ ਹੀ ਨਾ ਆਪਸ 'ਚ ਲੜਾ।
ਕੀ ਮਾਮਲਾ ਸੀ?
ਵੈਸੇ ਮਾੜੀ ਮੋਟੀ ਗੱਲ ਤੋਂ ਬੋਲ।
ਤੇ ਕਿੰਨੀ ਕੁ ਸੱਟ ਵੱਜੀ ਆ ਤੁਹਾਡੇ?
ਥੋੜ੍ਹੀ ਜਿਹੀ।
ਸਿਰ ਤੇ ਵੱਜੀ ਆ?
ਹਾਂਜੀ।
ਤੇ ਦੂਜੇ ਦੇ ਵੱਜੀ ਆ?
ਨਹੀਂ।
ਨਹੀਂ ਵੱਜੀ। ਉਹਦਾ ਕੀ ਨਾਮ ਆ?
ਉਹ ਨਾਂ ਨਹੀਂ ਪਤਾ ਮੈਨੂੰ।
ਜੇਲ੍ਹ ਦੇ ਅੰਦਰ ਹੀ ਲੜਾਈ ਹੋਈ?
ਹਾਂਜੀ।
ਡਾਕਟਰ ਸਾਹਿਬ, ਪੇਸ਼ੈਂਟ ਜਿਹੜਾ ਜੇਲ੍ਹ ਦੇ ਵਿੱਚੋਂ ਆਇਆ, ਕੀ ਮਾਮਲਾ ਜੀ?
ਨਹੀਂ।
ਇਹ ਪੇਸ਼ੈਂਟ ਰੁਕਮਨਦੀਪ ਨਾਂ ਤੋਂ ਆਇਆ ਸੈਂਟਰ ਜੇਲ੍ਹ ਤੋਂ।
ਉਹ ਮੈਂ ਪਤਾ ਕਰਨਾ ਪੈਣਾ,
ਜੀ।
ਉੱਥੇ ਲੜਾਈ ਹੋਈ ਹੈ, ਉਹ ਪਰਚਾ ਕਢਾਉਣ ਆਇਆ ਸਾਡੇ ਕੋਲ ਇੱਥੇ।
ਵੀਜ਼ੇ ਤੋਂ ਬਿਨਾਂ ਨਹੀਂ ਦਿੰਦੇ।
ਇੱਥੇ ਕਿੰਨੇ ਕੁ ਸੱਟ ਲੱਗੀਆਂ ਦੇ ਜੀ?
ਉਹਦੇ ਇੱਕ ਸਿਰ 'ਤੇ ਸੱਟ ਹੈ ਜੀ, ਥੋੜ੍ਹਾ ਫੇਸ 'ਤੇ ਦਰਦ ਹੋ ਰਿਹਾ ਬਸ।
ਜਿਹੜਾ ਪਹਿਲੇ ਵਾਲਾ ਸਰਟੀਫਿਕੇਟ ਹੈਗਾ,
ਇਹ ਜੇਲ੍ਹ ਦੇ ਵਿੱਚੋਂ ਆਇਆ ਜੀ?
ਹਾਂਜੀ, ਜੇਲ੍ਹ ਵਿੱਚੋਂ ਆਇਆ ਜੀ।
ਕੀ ਨਾਮ ਦੱਸਿਆ ਇਹਨਾਂ ਦਾ?
ਰੁਕਮਨਦੀਪ।
ਉਹ ਲੈ ਕੇ ਆਓ ਅਤੇ
ਸਰ, ਤੁਹਾਡਾ ਨਾਂ ਕੀ ਆ?
ਡਾਕਟਰ ਸ਼ਿਵਮ ਸਿੰਗਲਾ।
ਪਾਸਪੋਰਟ ਦੀ ਕਾਪੀ ਲਈ ਆਓ।
ਮਾਮਲਾ ਜੀ, ਜੇਲ੍ਹ ਦੇ ਅੰਦਰ ਲੜੇ ਆ, ਗੱਲ ਕੀ ਹੋਈ? ਤੁਹਾਡਾ ਕੀ ਨਾਮ ਜੀ?
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।